ਪੰਡਾਂ ਬੰਦਿਆਂ ਦੀਆਂ ਥੋੜ੍ਹੋਂ ਬੰਨ੍ਹਣੀਆਂ, ਪੰਡਾਂ ਤੇ ਆਪਾਂ ਵਿਚਾਰਾਂ ਦੀਆਂ ਬੰਨ੍ਹਣੀਆਂ। ਜਦੋਂ ਅਸੀਂ ਇਕੱਠੇ ਸੀ ਸਾਰੇ, ਤੇ ਕੀ ਹੋਇਆ ਸੀ? 17 ਯਾਦ ਕਰੋ, 22 ਯਾਦ ਕਰੋ, 19 ਯਾਦ ਕਰੋ, 24 ਯਾਦ ਕਰੋ। ਹਰ ਇੱਕ ਤੁਸੀਂ ਮਾਰ ਖਾਧੀ ਸ਼੍ਰੋਮਣੀ ਅਕਾਲੀ ਦਲ ਕਹਾਉਣ ਵਾਲਿਆਂ ਨੇ। ਅਕਾਲੀ ਕੌਣ ਹੈ? ਜੋ ਅਕਾਲ ਪੁਰਖ ਨੂੰ ਸਮਰਪਿਤ ਹੋਵੇ, ਜੋ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੇ। ਨਾ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣਾ ਚਾਹੁੰਦੇ ਹੋ, ਨਾ ਅਕਾਲ ਪੁਰਖ ਨੂੰ ਸਮਰਪਿਤ ਹੋਣਾ ਚਾਹੁੰਦੇ ਹੋ। ਅਕਾਲ ਪੁਰਖ ਨੂੰ ਉਹੀ ਸਮਰਪਿਤ ਹੋਏਗਾ ਨਾ, ਜਿਹੜਾ ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਹੋਏਗਾ। ਹੁਣ ਤਿੰਨ ਤੁਹਾਡੀਆਂ ਸੰਸਥਾਵਾਂ ਹਨ। ਸਭ ਤੋਂ ਉੱਚੀ, ਸਰਬ ਉੱਚ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ। ਕਿਉਂ? ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਉਸਾਰੀ। ਨਾਲ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ ਰੂਹਾਨੀਅਤ ਦੀਆਂ ਸ਼ਕਤੀਆਂ ਨਾਲ ਲਾਈਆਂ, ਚੌਥੇ ਬੰਦੇ ਦਾ ਹੱਥ ਨਹੀਂ ਲੱਗਣ ਦਿੱਤਾ। ਮਿੱਟੀ ਵੀ ਜਿਹੜੀ ਉੱਥੇ ਵਰਤੀ, ਕਿਹੜੀ ਵਰਤੀ? ਜਿਹੜੀ ਦਰਬਾਰ ਸਾਹਿਬ ਦੇ ਵਿੱਚੋਂ ਬਣਾਉਣ ਲੱਗਿਆ ਪੁੱਟ ਕੇ ਬਾਹਰ ਕੀਤੀ ਸੀ। ਬਾਹਰੋਂ ਮਿੱਟੀ ਵੀ ਨਹੀਂ ਆਂਦੀ, ਕੋਈ ਮਿਸਤਰੀ ਨਹੀਂ ਆਂਦਾ, ਕੋਈ ਕਾਰੀਗਰ ਨਹੀਂ ਆਂਦਾ, ਕੋਈ ਮਜ਼ਦੂਰ ਨਹੀਂ ਆਂਦਾ। ਆਪ ਉਹਨਾਂ ਨੇ ਆਪਣੇ ਹੱਥਾਂ ਨਾਲ ਤਖਤ ਉਸਾਰਿਆ। ਜੋ ਉਸਾਰ ਕੇ ਕੀ ਕੀਤਾ? ਸਭ ਤੋਂ ਪਹਿਲਾਂ ਹੁਕਮਨਾਮਾ ਕੀ ਸੀ ਉਹਨਾਂ ਦਾ? ਸਿੰਘੋ, ਕਿਉਂਕਿ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਸੀ ਜਹਾਂਗੀਰ ਨੇ। ਉਹ ਜਹਾਂਗੀਰ ਦੀ ਸ਼ਹਾਦਤ ਤੋਂ ਬਾਅਦ ਜ਼ੁਲਮ ਦਾ ਨਾਸ਼ ਕਰਨ ਵਾਸਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ, ਸਿੱਖੋ, ਮੈਨੂੰ ਜਵਾਨੀ ਚਾਹੀਦੀ ਹੈ, ਮੈਨੂੰ ਘੋੜੇ ਚਾਹੀਦੇ ਹੈ, ਮੈਨੂੰ ਸ਼ਸਤਰ ਚਾਹੀਦੇ ਹੈ, ਮੈਂ ਜ਼ੁਲਮ ਦਾ ਨਾਸ਼ ਕਰਨਾ ਹੈ। ਚਲੋ ਜੰਗਾਂ ਹੋਈਆਂ, ਚਾਰ ਜੰਗਾਂ ਲੜੀਆਂ, ਫਤਿਹ ਪਾਈ। ਸਾਧ ਸੰਗਤ ਜੀ, ਅਹਿਮਦ ਸ਼ਾਹ ਅਬਦਾਲੀ ਸਿੱਖਾਂ ਨੂੰ ਮਾਰਦਾ ਮਾਰਦਾ ਮਰ ਗਿਆ। ਅਹਿਮਦ ਸ਼ਾਹ ਅਬਦਾਲੀ ਨੇ ਜੋ ਤਹੱਈਆ ਹੀ ਕਰ ਲਿਆ ਕਿ ਜੰਗਲਾਂ ਚੋਂ ਵੀ ਕੱਢ ਕੱਢ ਕੇ ਸਿੱਖ ਮਾਰ ਦਿੱਤੇ, ਤਾਂ ਉਹਨੇ ਸੋਚਿਆ ਹੁਣ ਤੇ ਕੋਈ ਸਿੱਖ ਨਜ਼ਰ ਨਹੀਂ ਆਏਗਾ, ਲੱਭੇਗਾ ਨਹੀਂ ਕੋਈ। ਤੇ ਜਦੋਂ ਉਹਨੇ ਕੁੱਟ-ਕੁੱਟ ਕੇ ਸਾਰੇ ਸਿੱਖਾਂ ਨੂੰ ਫੜ ਫੜ ਕੇ ਜੇਲ੍ਹ ਸੁੱਟ ਦਿੱਤੇ, ਆਪਣਾ ਉਹਨੇ ਅਹਿਲਕਾਰ ਭੇਜਿਆ, ਜਾ ਦੇਖ ਕੇ ਆ, ਅੱਜ ਬੜੀ ਕੁੱਟ ਪਈ ਹੋਈ, ਬੜੇ ਰੋਂਦੇ ਹੋਣਗੇ ਸਿੱਖ। ਤਾਂ ਫਿਰ ਉਸ ਵੇਲੇ ਪਤਾ ਕੀ ਕਿਹਾ ਉਹਨਾਂ ਨੇ? ਸ਼ਾਮ ਦਾ ਸਮਾਂ ਸੀ, ਰਹਿਰਾਸ ਹੋ ਰਹੀ ਸੀ। ਤਾਂ ਸਿੱਖਾਂ ਨੇ ਕਿਹਾ, ਸੱਚੇ ਪਾਤਸ਼ਾਹ, ਰਹਿਰਾਸ ਤੋਂ ਬਾਅਦ ਅਰਦਾਸ ਕਰਦੇ ਆ, ਚਾਰ ਪਹਿਰ ਦਿਨ ਸੁੱਖ ਦੇ ਬਤੀਤ ਹੋਏ, ਚਾਰ ਪਹਿਰ ਰੈਣ ਤੇਰੇ ਅੰਦਰ ਆਈ, ਤੇਰੇ ਹੁਕਮ ਚ ਆਈ, ਸੁੱਖਾਂ ਦੀ ਬਤੀਤ ਕਰਨੀ। ਉਹਨੂੰ ਜਦ ਪਤਾ ਲੱਗਾ, ਉਹ ਕਹਿੰਦਾ, ਹੈਂ, ਐਸੇ ਸਿੱਖ, ਨਾਲੇ ਕੁਟਾਪਾ ਚੜ੍ਹਿਆ, ਨਾਲੇ ਡਾਂਗਾਂ ਖਾਧੀਆਂ, ਫਿਰ ਕਹਿੰਦੇ ਸੁੱਖ ਦਾ ਬਤੀਤ ਹੋਇਆ। ਫਿਰ ਕਹਿੰਦੇ ਹੁਣ ਕੁੱਪ ਰਹੀੜ ਦਾ ਜੰਗ ਕੀਤਾ ਤੇ ਕੁੱਪ ਰਹੀੜ ਦੇ ਵਿੱਚ ਜ਼ੁਲਮ ਕਰਕੇ 35,000 ਦੀ ਸ਼ਹਾਦਤ ਹੋਈ।
ਕਾਹਨੂੰਵਾਨ ਦੇ ਵਿੱਚ 15,000 ਤੋਂ ਵੱਧ ਸ਼ਹਾਦਤ ਹੋਈ। ਫਿਰ ਉਹਨੇ ਸੋਚਿਆ ਸਿੱਖ ਡਰ ਜਾਣਗੇ, ਸਿੱਖ ਡਰ ਗਏ ਹੋਣਗੇ, ਕਿਉਂਕਿ ਉਹਨੇ ਦਰਬਾਰ ਸਾਹਿਬ ਬਰੂਦ ਨਾਲ ਢਾਹ ਦਿੱਤਾ ਸੀ, ਸਰੋਵਰ ਪੂਰ ਦਿੱਤਾ ਸੀ। ਕਿਉਂ? ਕਿਉਂਕਿ ਜਦੋਂ ਉਹਨੇ ਪੁੱਛਿਆ ਕਿ ਸਿੱਖ ਸ਼ਕਤੀ ਕਿੱਥੋਂ ਲੈਂਦੇ ਐ, ਉਹ ਕਹਿੰਦੇ ਜੀ ਦਰਬਾਰ ਸਾਹਿਬ ਜਾਂਦੇ ਐ, ਪਹਿਲਾਂ ਸਰੋਵਰ 'ਚ ਇਸ਼ਨਾਨ ਕਰਦੇ ਐ, ਫਿਰ ਬਾਣੀ ਸੁਣਦੇ ਐ, ਫਿਰ ਲੰਗਰ ਛਕ ਲੈਂਦੇ ਐ, ਸਿੱਖ ਫਿਰ ਓਦਾਂ ਹੀ ਜਿਉਂਦਾ ਹੋ ਜਾਂਦਾ, ਫਿਰ ਤਕੜਾ ਹੋ ਕੇ ਆ ਜਾਂਦਾ, ਸ਼ਕਤੀ ਲੈ ਕੇ ਆਉਂਦਾ ਬਾਣੀ ਕੋਲੋਂ, ਉਹ ਸਰੋਵਰ ਚੋਂ। ਸਾਧ ਸੰਗਤ ਜੀ, ਉਹਨੇ ਸੋਚਿਆ ਇਹ ਵੀ ਪੂਰ ਦੋ, ਸਰੋਵਰ ਹੀ ਪੂਰ ਦਿੱਤਾ। ਦਰਬਾਰ ਸਾਹਿਬ ਦੀ ਇਮਾਰਤ ਜਿਹੜੀ ਸੀ ਢਹਿ ਢੇਰੀ ਬਰੂਦ ਨਾਲ ਕਰ ਦਿੱਤੀ। ਕੁੱਪ ਹੀੜੇ ਤੋਂ ਬਾਅਦ ਸਿੱਖ ਉੱਥੇ ਇਕੱਠੇ ਹੋ ਗਏ ਆ ਕੇ ਦਰਬਾਰ ਸਾਹਿਬ ਦੇ ਉਸ ਬਰੂਦ ਨਾਲ ਢੱਠੇ ਹੋਏ ਇਮਾਰਤ ਉੱਤੇ। ਉੱਥੇ ਆ ਕੇ 60,000 ਦੀ ਗਿਣਤੀ, ਇਤਿਹਾਸ ਕਹਿੰਦਾ 60,000 ਤੋਂ ਵੱਧ ਸਿੱਖ ਜਿਹੜਾ ਸੀ ਉੱਥੇ ਇਕੱਠਾ ਹੋ ਗਿਆ। ਫਿਰ ਹੱਕਾ ਬੱਕਾ ਹੋ ਗਿਆ, ਆ ਕੀ ਬਣਿਆ? ਸਾਧ ਸੰਗਤ ਜੀ, ਫਿਰ ਅੰਮ੍ਰਿਤਸਰ 'ਚ ਜੰਗ ਹੋਈ। ਚਲੋ ਸਿੱਖਾਂ ਨੇ ਬੜੀਆਂ ਮਾਰਾਂ ਖਾਧੀਆਂ। ਮੈਂ ਸਿਰਫ ਇਸ ਕਰਕੇ ਕਹਿ ਰਹੀ ਹਾਂ ਸਾਧ ਸੰਗਤ ਜੀ, ਸ਼੍ਰੀ ਅਕਾਲ ਤਖਤ ਸਾਹਿਬ ਵਾਸਤੇ, ਸ਼੍ਰੀ ਦਰਬਾਰ ਸਾਹਿਬ ਵਾਸਤੇ, ਸੱਚ ਦੇ ਪੈਗਾਮ ਵਾਸਤੇ ਤੁਸੀਂ ਬੜੀਆਂ ਕੁਰਬਾਨੀਆਂ ਕੀਤੀਆਂ, ਬਹੁਤ ਕੁਰਬਾਨੀਆਂ ਕੀਤੀਆਂ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਮਹਾਨ ਪਵਿੱਤਰ ਸਥਾਨ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 ਚ ਬਣੀ। ਤੁਹਾਡੇ ਬਜ਼ੁਰਗਾਂ ਦੇ ਖੂਨ ਨਾਲ ਸਿੰਜੀ ਗਈ, ਸੀਨੇ ਦੀ ਮਿੱਝ ਦੀ ਖੁਰਾਕ ਦਿੱਤੀ। ਸਾਧ ਸੰਗਤ ਜੀ, ਮੈਂ ਕਈ ਵਾਰੀ ਸੋਚਦੀ ਹਾਂ, ਮੈਨੂੰ ਘਰ ਪਿਆਰਾ ਨਹੀਂ, ਮੈਨੂੰ ਪਰਿਵਾਰ ਪਿਆਰਾ ਨਹੀਂ, ਪਤਾ ਨਹੀਂ ਕੀ ਗੱਲ ਹੈ। ਜਦੋਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੰਸਥਾ ਦੀ ਕੋਈ ਗੱਲ ਸੁਣਦੀ ਹੈ ਤੇ ਮੇਰਾ ਲੂੰ ਕੰਡਾ ਖੜਾ ਹੋ ਜਾਂਦਾ। ਜਦੋਂ ਕੋਈ ਉਸ ਦੀ ਬਦਨਾਮੀ ਹੋਵੇ, ਜਦੋਂ ਉਹਦੇ ਉੱਤੇ ਕੋਈ ਤੀਰ ਵੱਜਣ, ਜਦੋਂ ਉਹਨੂੰ ਕੋਈ ਢਾਹ ਲੱਗੇ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਢਾਹ ਲੱਗੇ, ਜਦੋਂ ਉੱਥੋਂ ਦੇ ਸਿਧਾਂਤਾਂ ਨੂੰ ਢਾਹ ਲੱਗੇ, ਚਕਨਾ ਚੂਰ ਹੋ ਜਾਂਦੀ ਹੈ। ਮੈਨੂੰ ਕਿਸੇ ਚੀਜ਼ ਦੀ ਹੋਰ ਲੋੜ ਨਹੀਂ ਸਾਧ ਸੰਗਤ ਜੀ, ਕੇਵਲ ਗੁਰੂ ਦੀ ਲੋੜ ਹੈ, ਉਹਦੇ ਸਿਧਾਂਤਾਂ ਦੀ ਲੋੜ ਹੈ, ਉਹਦੀ ਮਰਿਆਦਾ ਦੀ ਲੋੜ ਹੈ। ਇਹ ਚਾਅ, ਇਹ ਖਿੱਚ, ਇਹ ਰੀਝ ਹਰ ਇੱਕ ਦੇ ਮਨ 'ਚ ਹੋਣੀ ਚਾਹੀਦੀ ਹੈ। ਜੇ ਸਾਡਾ ਗੁਰੂ ਦਾ ਸਥਾਨ ਹੈ, ਜੋ ਉਹਦੀ ਪਰੰਪਰਾ ਜਿਉਂਦੀ ਹੈ, ਉਹਦੀ ਮਰਿਆਦਾ ਜਿਉਂਦੀ ਹੈ, ਤੇ ਫਿਰ ਅਸੀਂ ਜਿਉਂਦੇ ਹਾਂ, ਨਹੀਂ ਤੇ ਅਸੀਂ ਕੀ ਲੈਣਾ ਜੀ ਕੇ। ਮੈਂ ਪਰਸੋਂ ਸਿੰਘ ਸਾਹਿਬ ਨੂੰ ਕਹਿ ਰਹੀ ਸੀ, ਸਿੰਘ ਸਾਹਿਬ, ਇੱਕ ਗੱਲ ਤੇ ਹੈ, ਪਹਿਲਾਂ ਕਈਆਂ ਨੂੰ ਪਤਾ ਹੀ ਨਹੀਂ ਸੀ ਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਬਾਕੀ ਸਿੰਘ ਸਾਹਿਬਾਨ ਇਹ ਕਰਦੇ ਕੀ ਹੈ, ਇਹਨਾਂ ਦੀ ਪਾਵਰ ਕੀ ਹੈ। 2 ਦਸੰਬਰ ਨੂੰ ਤੁਸੀਂ ਉਸ ਮਹਾਨ ਤਖਤ ਦੀ ਮਹਾਨਤਾ ਦਰਸਾ ਕੇ ਰੱਖ ਦਿੱਤੀ। ਜਦੋਂ ਦੁਨੀਆ ਦੇ ਲੋਕ ਦੇਖਦੇ ਸੀ, ਸਾਰੇ ਸਾਰੇ ਧਰਮਾਂ ਦੇ ਲੋਕ ਦੇਖਦੇ ਸੀ, ਉਹ ਏਡਾ ਵੱਡਾ ਤਖਤ ਹੈ, ਏਡੀ ਵੱਡੀ ਸ਼ਕਤੀ ਹੈ, ਉੱਥੇ ਪੰਜ ਸਿੰਘ ਸਾਹਿਬਾਨ ਖੜੇ ਹੋ ਕੇ ਫਸੀਲ ਦੇ ਉੱਤੇ ਉਹ ਨਹੀਂ ਬੋਲ ਰਹੇ ਹੁੰਦੇ, ਉਹ ਮੇਰੇ ਤਖਤ ਦੀ ਮਾਨ ਮਰਿਆਦਾ ਬੋਲ ਰਹੀ ਹੁੰਦੀ ਹੈ।
ਉਹ ਤਖਤਾਂ ਦਾ ਸਿਧਾਂਤ ਬੋਲ ਰਿਹਾ ਹੁੰਦਾ ਹੈ, ਉਹ ਤਖਤਾਂ ਦੀ ਪਰੰਪਰਾ ਬੋਲ ਰਹੀ ਹੁੰਦੀ ਹੈ, ਉਹ ਤਖਤਾਂ ਦੀ ਸਰਵਉੱਚਤਾ ਬੋਲ ਰਹੀ ਹੁੰਦੀ ਹੈ। ਉਹ ਉੱਥੋਂ ਦਾ ਬਹੁਤ ਵੱਡੀ ਜੋ ਸਾਡੀ ਪਰੰਪਰਾ ਹੈ, ਉਹਦੇ ਵਾਸਤੇ ਸਾਨੂੰ ਪ੍ਰੇਰਨਾ ਦਿੱਤੀ ਜਾਂਦੀ ਹੈ। ਦੁਨੀਆ ਦੇ ਦੰਦ ਮੀਚੇ ਗਏ, ਦੰਦ ਮੀਚੇ ਗਏ ਸਾਧ ਸੰਗਤ ਜੀ। ਜਦੋਂ ਸਿੰਘ ਸਾਹਿਬ ਕਹਿ ਰਹੇ ਸਨ ਉਹਨਾਂ ਸ਼ਕਤੀਆਂ ਨੂੰ ਹੀ, ਜਿਹੜੀਆਂ ਸ਼ਕਤੀਆਂ ਸੋਚਦੀਆਂ ਸੀ ਸਾਡੇ ਅੱਗੇ ਕੋਈ ਕੁਸਕ ਨਹੀਂ ਸਕਦਾ, ਉਹ ਉੱਥੇ ਤੇ ਮਹਾਰਾਜਾ ਰਣਜੀਤ ਸਿੰਘ ਆ ਕੇ ਕੁਸਕਿਆ ਨਾ, ਉੱਥੇ ਤੇ ਗਿਆਨੀ ਜ਼ੈਲ ਸਿੰਘ ਵਰਗੇ ਰਾਸ਼ਟਰਪਤੀ ਕੁਸਕੇ ਨਾ, ਉੱਥੇ ਤੇ ਹੋਮ ਮਿਨਿਸਟਰ, ਗ੍ਰਹਿ ਮੰਤਰੀ ਬੂਟਾ ਸਿੰਘ ਵਰਗੇ ਆ ਕੇ ਝੁਕ ਗਏ, ਉੱਥੇ ਮੁੱਖ ਮੰਤਰੀ ਰਿਹਾ ਬਰਨਾਲਾ ਉਹ ਝੁਕਿਆ। ਉਹਨਾਂ ਨੇ ਤਖਤੀਆਂ ਪਾ ਪਾ ਕੇ ਉੱਥੇ ਸਜ਼ਾ ਭੁਗਤੀ, ਤਨਖਾਹ ਭੁਗਤੀ ਤੇ ਫਿਰ ਮਾਣ ਲੈ ਕੇ ਉੱਥੋਂ ਨਿਕਲੇ, ਵਡਿਆਈ ਲੈ ਕੇ ਨਿਕਲੇ ਸਾਧ ਸੰਗਤ। ਉੱਥੇ ਸੇਵਾ ਕਰਕੇ, ਉੱਥੇ ਤਨਖਾਹ ਲਵਾ ਕੇ, ਉੱਥੇ ਕੋਈ ਸਜ਼ਾ ਝੱਲ ਕੇ ਨੀਵਾਂ ਹੋ ਕੇ ਨਹੀਂ ਨਿਕਲਦਾ। ਇੱਕ ਗੱਲ ਧਿਆਨ ਰੱਖਿਓ, ਉਹਨੂੰ ਲਾਂਭਾ ਨਹੀਂ ਹੁੰਦਾ। ਜਿਹੜੇ ਗੁਰੂ ਦੇ ਆਸ਼ੇ ਅਨੁਸਾਰ ਚੱਲ ਕੇ ਉੱਥੇ ਸੇਵਾ ਕਰਕੇ ਆਉਂਦੇ, ਲਾਂਭਾ ਨਹੀਂ ਖੱਟ ਕੇ ਆਉਂਦੇ, ਵਡਿਆਈ ਲੈ ਕੇ ਆਉਂਦੇ। ਪਰ ਨਹੀਂ ਪਤਾ ਲੱਗਾ ਉਹਨਾਂ ਨੂੰ, ਨਹੀਂ ਪਤਾ ਲੱਗਾ। ਉਹ ਜਿਹੜੇ ਕਹਿੰਦੇ ਬਾਕੀ ਤਾਂ ਠੀਕ ਹੈ, ਪਰ ਉਸ ਵੇਲੇ ਦੁੱਖ ਹੋਇਆ ਜਦੋਂ ਕਹਿੰਦੇ ਅਸੀਂ ਤਾਂ ਉੱਥੇ ਸਾਰਾ ਕੁਝ ਝੂਠ ਹੀ ਬੋਲ ਦਿੱਤਾ ਸੀ। ਝੂਠ ਬੋਲਣਾ ਸੀ ਤੇ ਜਾਣਾ ਕਾਹਤੋਂ ਸੀ? ਜੇ ਝੂਠ ਬੋਲਣਾ ਸੀ ਤੇ ਉੱਥੇ ਹੀ ਝੂਠ ਬੋਲ ਦਿੰਦੇ ਵੀ ਅਸੀਂ ਕੁਝ ਵੀ ਨਹੀਂ ਕੀਤਾ। ਇਹ ਵੀ ਦੁੱਖ ਹੈ ਕਿ ਸਾਡੀ ਜਿਹੜੀ ਉਹ ਲੋਕਾਂ 'ਚ ਅਕਸ ਗਿਆ ਸੀ, ਉਸ ਅਕਸ ਨੂੰ ਬੜਾ ਢਾਹ ਲੱਗੀ। ਜਿਹੜੀ ਲੋਕ ਦੰਦ ਮੀਚਣ ਲੱਗ ਪਏ ਸੀ, ਕਹਿੰਦੇ ਸਾਡੇ ਧਰਮਾਂ ਵਿੱਚ ਵੀ ਇੱਦਾਂ ਦੀ ਸ਼ਕਤੀ ਹੋਣੀ ਚਾਹੀਦੀ ਹੈ, ਇਹੋ ਜਿਹੀ ਸੰਸਥਾ ਹੋਣੀ ਚਾਹੀਦੀ ਹੈ ਜਿਹੜੀ ਖਿੱਚ ਕੇ ਰੱਖੇ।